ਮਹਾਰਾਸ਼ਟਰ ਦੇ ਅਦਾਲਤ ਦੇ ਫਸਾਣ ਸੁਪਰੀਸ ਨਾਮ ਦਾ ਸਰ ਹੈ 42 ਦੇ ਮੈਂਬਰ ਸਾਊਥਾ ਕੈबिनेट ਮੰਤਰੀ ਅੱਤ 2015 ਦੇ ਅਬਜਕਟ ਦੇ ਨਾਤਰ ਕਮਿਟੀ ਹਾਜ਼ਰ ਹੋਏ ਵਿਸ਼ਰਤ ਸਿੰਘ ਸਰਾਂਜੀ ਵਰਮ ਜਿਹੜੇ ਕੌਂਸਲ ਸਰ ਜੀ ਦੀ ਫਸਿਲ ਤੋਂ 208 ਸੁਪਰੀਸ ਦੀ ਬਾਰਦਰ ਉਪ ਕੀਤੇ ਗਏ ਕੌਂਸਲ ਸੱਤਿਆਂ ਨੂੰ ਕੀਤੇ ਗਏ ਔਰ ਉਹਨਾਂ ਦੇ ਆਪਣੇ ਉੱਪਰ ਵੱਡੇ ਹੋਏ ਉਸਾਰੂ ਉਹਨਾਂ ਗੁਨਾਹਾਂ ਨੂੰ ਆਪੋਰ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਗੁਰਪੀਤ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਦਾ ਵੀ ਇਹਨਾਂ ਦਾ ਗੁਨਾਹਾਂ ਦਾ ਵੀ ਹਰ ਭਾਗੀਦਾਰ ਹੈ ਗੁਰਪੀਤ ਇਹਨਾਂ ਦੇ ਨਾਲ ਤੋਂ ਦੇ ਸਿੱਖੀ ਹਿੱਸਾ ਸਤਿਅਸ਼ਕ ਲਗਾ ਹੀਰਾ ਸੈਕਟਰ ਅਗਲੇ ਦਰਸਾਖ ਦੇ ਕੋਲ ਇਕਲ ਦੇਸ ਦੇ ਚੇਮਾ ਗੁਨਾਹਾਂ ਸਖਰਾਨੀ ਤੇ ਇਸ ਦੇ ਇਹਨਾਂ ਦੇ ਅਨੁਸਾਰ ਅਰਸਾ ਵਾਏ ਗਈ ਦੇ ਗਾਮ ਦੇ ਜਿਤੇ 12 2014 ਨੂੰ ਸ੍ਰੀ ਗੁਰੂ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਅਧਿਸ਼ ਸੰਕਤ ਲਈ ਬਾਰੇ ਜੋ ਪ੍ਰੋਗਰਾਮ ਹੈ ਤੋਂ ਬਾਅਦ ਤੋਂ ਕੋਟਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ ਇੱਕ ਘੰਟਾ ਸਮਾਈ ਕਰਨਗੇ ਔਰ ਮੈਂ ਵੀ ਪ੍ਰਬੰਧ ਸਾਹਿਬ ਇਹਨਾਂ ਨੂੰ ਹਾਜ਼ਰ ਨੂੰ ਸੰਤਪਿਤ ਕਰੇਗਾ ਕੋਪਾਂਤਰ ਇਹ ਇਸ ਨਾਰਕ ਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਵਾਧਣਗੇ 2 ਘੰਟਾ ਕੀਰਤਨ ਸੁਣਗੇ ਤੇ ਹਰ ਰੋਜ਼ ਜਿੱਤ ਦੇ ਤੋਂ ਇਲਾਵਾ ਸੋਖਮੇ ਸਾਧ ਦਾ ਪਾਠ ਕਰਨਗੇ ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਦਾ ਬਾਈ ਦਾ ਵੀ ਜਾਣ ਇਹਨਾਂ ਸਾਰੇਆਂ ਦੇ ਗਾਲ ਵਿੱਚ ਇਹਨਾਂ ਦੇ ਨਾਲ ਰਹਿ ਗਏ ਨੇ ਇਹਨਾਂ ਸਾਰੇਆਂ ਦੇ ਗਾਲ ਵਿੱਚ

ਉਹਦੇ ਨਾਲ ਸੰਕਟਕਾਰ ਜੋੜੀ ਦੇ ਬਾਹਰ ਤੇ WhatsApp ਤੇ ਬਾਹਰ ਬੀਤੇ ਉਪਰ ਬੈਠ ਕੇ ਸੇਵਾਦਾਰ ਵਾਲਾ ਤੋੜਾ ਗਾਣ ਪਾ ਕੇ ਆਪਣੇ ਹੱਥ ਵਿੱਚ ਵਰਸਾ ਪਾ ਕੇ ਰੱਖ ਲੈ ਔਰ ਉਹ ਸਮਾਜ ਜਿਹੜਾ ਇੱਕ ਟਿੱਕਾ ਦਾ ਸਮਾਜ ਹੈ ਇਹਦੇ ਕਾਰਨ ਵਿੱਚ ਉਹ ਜਿਹੜੇ ਸ਼ਕਤੀ ਹੈ ਉਹ ਪਾਈ ਹੋਵੇ ਇਸੇ ਤਰ੍ਹਾਂ ਹੋ ਦੇ ਨਾਲ ਤਾਂ ਫਿਰ ਇਹ ਕਿਸ ਤਰ੍ਹਾਂ

तो संकट के भांडे मारने में जिन्हें करके सेवा हो सकती हो सेवा करनी है और वो सेवा जी सिर कर करके कर सकते हो ये एक एक घंटे का निकालनी है और कीर्तन सुनना है एक घंटा बैठ के कीर्तन सुनना है तो एक एक पाठ सुखमी साहब का इन्होंने करना है ने जो तो दुखी साधी अखबारा राही जो गुण सर उन्होंने अपने जगीर कौर सुरजेत बिक्रमीठा सोहन सिंह गये शंकर सिंह चरणजीत सिंह चरणजीत सिंह आदेश प्रताप सिंह यह कल बीते तीन बारह चौबीस बारह तो एक बजे तक श्री दरबार साहब के प्रतापी सफाई कर दरबार साहब किसी की ड्यूटी लगा के हाथ से जारी है और चिन्हित कर अपने नगर के शहर के किसी भी गुरद्वारा साहब ने हर रोज एक घंटा सेवा करनी है डोड़े झाड़ू की सेवा खाते माजन की सेवा झाड़ू की सेवा पोचे की सेवा करनी है और पांच दिन करनी है

ਦੀ ਮੈਂਬਰਸ਼ਿਪ ਉਹ ਵਾਇਆ ਜਾਵੇ ਪਾਏ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪਾਏ ਗੈਰੀ ਦੇ ਨਾਲ ਨਾਲ ਨਵੇਂ ਡੈਲੀਗੇਟ ਪਲਾਕੇ ਛੇਵੇ ਥੀਏ ਦੇ ਅੰਦਰ ਅੰਦਰ ਅਰਥਾਤ ਅਤੇ ਹੌਕਾ ਨਾਲ ਦੇਚੋਂ ਵਿਧਾਨ ਦੇ ਮੁਤਾਬਿਕ ਪ੍ਰੋਵਾਈਡ ਆਵੇ ਜੋ ਕਿ ਮਿੱਤੀਸ਼ੇ ਕਾਲਕਸਾਵ ਨੂੰ ਪ੍ਰਾਈਡ ਕਰਦੀ ਹੈ ਉਹਦੇ ਵਿੱਚ ਸਰਬਸਭ ਯੰਤਰਿਕ ਭਾਵੇਂ ਪ੍ਰਧਾਨ ਚੌਂਕ ਕੋਸਵਾਲਾ ਪ੍ਰੋਨਕ ਬੈਠੇ ਇੱਕ ਬਾਲ ਸੇਟ ਹੁੰਦਾ ਗੁਰਪ੍ਰਤਾਪ ਸਿੰਘ ਵਡਾਲਾ

ਜੇਕਰ ਬਾਗੀ ਬਾਗੀ ਨੇ ਸੇ ਬਾਗੀ ਵੀ ਲਾਹੀ ਲੈ ਕੋਟਾ ਦਾ ਤਾਂ ਬਾਗੀ ਸਾਥੀ ਹੈ ਕਿਉਂਕਿ ਉਹਨਾਂ ਨੇ ਸਰਕਾਰਾਂ ਚ ਰਹਿ ਕੇ ਆਪੇ ਬਿਮਾਰ ਹੈ ਸੋ ਸਭ ਉਹਨਾਂ ਦੀ ਬਾਗੀਆਂ ਉਹ ਪ੍ਰੋਫੈਸ਼ਨਲ ਡੈਰੇ ਨੇ ਵੇਰੀ ਉਹ ਰੋਸਤਵਾਤ ਹੋਏ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜੇ ਨੂੰ ਬਾਗੀ ਕਿਹਾ ਜਾਣ ਲੱਗਾ ਇਹ ਦੋਨੋਂ ਕਾਹੀ ਬਾਗੀ ਅਤੇ ਦਾਗੀ ਆਪੋ ਆਪਣੇ ਕੁੱਲੇ ਸਿਹਤਿ ਆਪੋ ਆਪਨੇ ਰਾਜ ਅਲਾਪ ਨੇ ਸਾਥ ਕਰਕੇ ਸੇ ਸ਼੍ਰੋਮਣੇ ਅਤਾਲੇ ਰਾਜ ਦੇ ਬੜੀ ਬੋਸੇ ਰਾਸ ਦੇ ਚਾਰ ਦੇ ਚਾਰ ਆਪਨੇ ਸਹਾਇਨਾ ਬਹੁਤ ਦਾਨੀਆਂ ਨੂੰ ਪਾਨ ਕਰਕੇ ਜੇਰੇ ਆਪ ਕੋ ਆਪਨੇ ਵਕਤੇ ਸੋਣ ਨੇ ਵੀਡਾ ਦਰਾ ਦੇ ਰੱਖੋ ਵਕਤੇ ਸੁਦਾ ਜਰਾ ਭੇਟ ਕੋਦੇ ਰੋ ਵੀਣਾ ਮਿ ਖੌੜਾ ਅਤੇ ਆਪਰੇ ਆਪਨੇ ਹੌਬੇ ਨੂੰ ਹੋਰ ਵਾਸਕੇ ਚੋਕਾ ਦਸਾ ਪਰ ਫੀਲ ਸਰਨਾ ਤੇ ਬੰਦ ਕੰਮ ਅਤੇ ਰੋਣਾ ਆਪਰੇ ਹੌਮੇ ਤੇ ਗਿਆਦਾ ਸਿਆਰ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੱਖਿਆ ਬਾਦ ਦੇ ਨੇ ਦਰਸਾ ਕੀਤਾ ਹੈ

ਨਹੀਂ ਹਾਂ ਸਿਉਂ ਦੇ ਬੋਲਾਰੇ ਸੁਖਵੀਰ ਸਿੰਘ ਬਾਦਲ ਪ੍ਰਕਾਸ਼ ਬਾਦਲ ਦੇ ਕਾਰਜਾ ਤੇ ਉਹ ਦਿੱਤੀ ਫਸਟ ਜੈਨੇਟਿਕ ਵਿੱਚ ਚਾਹਤਾ ਹੈ ਕਿ ਪ੍ਰਾਪਤ ਕੀਤਾ ਤੇ ਬੋਧਾ ਨੂੰ ਜਿਹੜੇ ਵਾਪਸ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਇਆ ਤੇ ਸਪਸ਼ਟੇਕਰਨ ਕਰਦੇ ਝੂਠੇ ਸੌਦੇ ਸਾਥੀ ਜੋ ਨਤਰ ਹੈ ਉਹ ਸਾਰਗਰ ਜਾਣਕਾਰੀ ਵਾਸਤੇ ਜੱਦ ਤੱਕ ਆਪੀ ਜਾਏਗੀ ਉਹ ਦਿੱਤੀ ਜੰਤਾ ਕਰਾ ਕੇ ਜਿਸ ਸਿੱਖੇ ਨੂੰ ਪਧਾਰ ਹਰਾ ਕੇ

ਆਮ ਸਰਸਤ ਬਾਹਰ ਕਿਤੇ ਗਿਆ ਹੈ ਜੇਕਰ ਇਹ ਆਜਿਹੀ ਤਰ੍ਹਾਂ ਪੇਸ਼ ਹੋ ਕੇ ਪੰਥਵਾਸੋਂ ਨਿਵਾਸੀ ਨਹੀਂ ਮੰਗਦੇ ਹੋਰ ਨਾ ਸਿਰ ਇਹਨਾਂ ਨੂੰ ਜਿਹੜਾ ਆਮ ਸਰਸਤ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਜਨਾ ਤੇ ਗੋਲਡਟੀ ਜੋ ਰੋਪਾਈ ਜਾਂਦੀ ਹੈ ਜੋ ਫਾਰਮ ਕੋ ਕੋਰਾ ਪ੍ਰਬੰਧਕ ਕੋ ਕੋ ਵੱਡੀ ਰੱਖਦੇ ਇਸ਼ਤਿਹਾਰ सबसे बड़े टूटे सबसे बड़े साथ ही नाम नागरिक तो गायक ठहराव वाद से सजीव ठहराव से तो पैसा गौरव को पीते के गौरव का तो पैसा खर्च किया गया वो पैसा ब्याज साहित जो इश्तिहारी पैसा है वो चौथी गुरुद्वारा प्रबंधन कमेटी के अकाउंट ब्रांच वो एस पी सी अकाउंट ब्रांच उस पैसे की ब्याज समेत भरपाई करेगी और वो पैसे भरने ज़िम्मेवार हुं वे सुखबीर सिंह बाला सोदेव सिंह ठेकेदार सच्चा सिंह की ग्रास हैदर देव सिंह गुलजार सिंह पर परविंदर सिंह हुंदर एक मुनाबा श्री काका साहब को और अकाल वर्कनावास से जारी किया जाता है फिर एक मार्च को रहकर पीएफ का सारे वर्क लाख पची हजार बूटे लागे और पालना नहीं इस फैसले से कुछ विचारा करने वास्तव क्योंकि गुरु काल को लिरात रही है कि सतगुरु साहब सिखा मान लैके कई विचार करते स